ਕੀ ਮੁੱਲ ਕੀਤਾ ਬਾਈ?
15,000 ਕੀਤਾ ਬਾਈ।
ਜੋੜੇ ਦਾ?
ਹਾਂ ਜੀ।
ਆ ਦੋਵਾਂ ਦਾ ਬਾਈ? ਲਈ ਪੱਠ ਬੱਕਰੇ ਦਾ 15,000 ਮੁੱਲ ਕੀਤਾ ਬਾਈ ਨੇ।
ਕਰੋ ਹੁਕਮ ਬਾਬੀ।
ਬੋਲ, ਨੇੜੇ ਜੇ ਬੋਲ।
ਨੇੜੇ ਹੀ ਬੋਲਿਆ,
ਨੇੜੇ ਬੋਲਦੇ ਬਸ।
ਨੇੜੇ ਹੀ ਬੋਲਿਆ, ਤੂੰ ਬੋਲਣਾ,
ਨੇੜੇ ਬੋਲਦੇ ਯਾਰ, ਮੈਂ ਤਾਂ 160 ਪਟਾਕਾ ਪਾਉਣਾ, ਤੂੰ ਨੇੜੇ ਜੇ ਬੋਲ ਬਸ।
ਹਾਂ, ਉਹ 15,000 ਛੱਡ ਦੋ।
13,000 ਦੇ ਦੇ ਦਾਂਗੇ, 65 6500।
ਬੋਲੋ ਬਾਊ ਜੀ ਹੁਣ ਤੁਸੀਂ।
ਆ ਲੈ, ਚੱਕੋ।
8000।
ਨਹੀਂ।
ਹੋਰ ਲੈਣ ਨਾ ਕੁਛ।
ਕਾਹਦੀ ਖਿੱਚਣੀ? ਕੱਲ ਬਾਈ ਨੂੰ ਦੱਸਿਆ ਹੀ, ਰਾਹ ਵੀ ਨੇੜੇ ਦੱਸਤਾ ਬਾਈ ਨੇ। ਕੱਲ 10.5 ਕਹਿੰਦਾ ਸੀ, ਅੱਜ 8 ਆ।
ਨਹੀਂ, ਮੈਂ ਨਹੀਂ ਲਾਇਆ ਐਵੇਂ ਤੈਨੂੰ।
ਕੱਲ ਕਿੰਨਾ?
ਦੱਸਤਾ, ਤੂੰ ਆਪਦੇ ਮੂੰਹ ਲਾਇਆ ਨਾ ਕੱਲ।
ਮੈਂ ਇਹ ਦਿਮਾਗ 'ਚ ਨਹੀਂ ਮੈਂ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ,
ਨਹੀਂ ਨਹੀਂ, ਇੱਕ ਮਿੰਟ ਗੱਲ ਸੁਣ ਲੈ ਐਵੇਂ।
ਆ ਕੱਲ ਦੀ ਕੱਲ ਕਹੀ ਯਾਰ ਗੱਲ।
ਗਰਮੀ ਬਹੁਤ ਆ, ਲਾਤਾ ਹੋਊਗਾ।
ਚੱਲ ਕੋਈ ਨਹੀਂ। ਮੈਂ ਰਾਹ ਤਾਂ ਦਿੱਤਾ ਸੀ ਬਈ ਬਾਈ ਦੇ ਲਾਏ ਵੇ ਆ ਪੈਸੇ। ਨਹੀਂ ਮੈਂ ਤਾਂ 5-500 ਕਰਕੇ ਮੈਂ ਘੜੀ ਜਾਂਦਾ।
ਹਾਂ, ਨਹੀਂ ਸਹੀ ਹੈ ਬਾਈ।
ਹਾਂ, ਹਲ।
ਹਾਂਜੀ।
ਬੋਲ ਫਿਰ।
ਬੋਲਦੇ ਫਿਰ, ਬੋਲਤਾ ਸਹੀ।
ਆਪਾਂ 13,000 ਤੋਂ ਘੱਟ ਨਹੀਂ ਦਿੰਦੇ।
13 ਦਾ ਬਾਹਲਾ ਮੰਨ ਗਿਆ ਬਾਊ ਜੀ।
ਨਹੀਂ ਬੜਾ, ਨਹੀਂ ਬੜਾ, ਮੈਨੂੰ ਪਤਾ ਫਿਰ ਆਪਾਂ ਕੱਲ ਹੀ ਦੇ।
ਮਾਰੋ ਸੱਟ ਫਿਰ। ਜਦੋਂ ਇਹਨਾਂ ਨੇ ਕਿਹਾ ਤੁਸੀਂ ਕੱਲ ਤੁਹਾਡੇ ਚੱਲ ਦਿਮਾਗ 'ਚ ਨਹੀਂ, ਅੱਜ ਆਪਦੇ ਹਿਸਾਬ ਨਾਲ ਹੁਣ ਅੱਜ ਗਾਂਹ ਚੱਲੋ।
ਆ
ਹੁਣ ਦੇ ਦੂੰਗਾ ਬਾਈ।
ਦਵਾ ਦੂੰ।
ਨਹੀਂ, ਮੈਂ ਨਾ ਕੋਈ 5-400 ਦੀ ਛਾਲ ਨਹੀਂ ਮਾਰਨੀ,
ਤੂੰ ਦੱਸ ਦੇ, ਕੋਈ
ਹੁਣ
ਪੂਰੇ ਪੂਰੇ ਦੇ ਹੋ ਗਏ।
ਨਾ ਪੁੱਛਿਆ ਤਾਂ।
ਚੱਲ
ਨਹੀਂ ਨਹੀਂ
ਲੈ।
ਰੱਖ
ਬਸ
ਨਹੀਂ ਹੁੰਦੇ।
ਲਿਖਾਈ
ਠੀਕ ਹੈ,
ਆ ਹੋ ਗਏ ਯਾਰ,
ਆਪੋ
ਮੰਨ ਗਿਆ, ਮੰਨ ਕੀ ਚੱਲਦੀ
ਉਹ ਨਹੀਂ ਹੁੰਦੇ।
ਸਹੀ ਗੱਲ ਹੈ ਫਿਰ ਯਾਰ।
ਆ ਫਿਰ।
ਨਹੀਂ ਨਹੀਂ, ਸਹੀ ਹੈ ਯਾਰ।
ਇਹ ਲੱਗੇ ਤਾਂ ਫਿਰ ਲੱਗੇ ਲਾ ਦੇ ਉਹਨੇ ਯਾਰ।
ਨਹੀਂ ਨਹੀਂ, ਸਹੀ।
ਆਹੋ, ਜੇ ਤੂੰ ਕਹਿੰਦਾ ਤਾਂ ਮੈਂ ਲਾ ਦੇ ਗੱਲ ਹੀ ਕੋਈ।
ਕੱਲ 10.5 ਲਾਏ ਸੀ ਆਪਾਂ, ਕੁਛ ਹੁੰਦਾ ਆਪਾਂ
ਹਾਂ ਵੀ ਚੱਲ ਜੇ ਤੁਸੀਂ ਕਹਿ ਦਿੱਤਾ।
ਅੱਜ ਕਿੰਨੇ ਲਾਏ?
ਉੱਥੇ ਹੀ ਦੇ ਦੇਣੇ ਸੀ ਫਿਰ ਕੱਲ।
ਨਹੀਂ, ਸਾਡੇ
ਉਹ ਤੇ ਚੱਲ ਅੱਜ ਇੱਥੇ ਦੇ ਦੇ, ਗੱਲ ਤਾਂ ਇੱਕੋ ਹੀ ਹੈ।
ਫਰਕ ਆ ਨਾ ਫਿਰ।
ਅਰੇ ਹੁਣ ਫਰਕ ਮੈਂ ਆਹ ਦੋਂਦਾ ਆ, ਚਾਰ ਬੰਦੇ ਦੋਂਦੇ ਆ, ਫਰਕ ਰੱਖਿਆ
10.5 ਲਾਈ ਸੀ, ਅੱਜ ਉਹਨੇ 10 ਕਹਿਤਾ, ਪੂਰਾ ਕਹਿਤਾ ਉਹਨੇ 10।
ਸਹੀ ਗੱਲ ਫਿਰ ਕੱਲ ਤੂੰ ਆਪ ਹੀ ਆਖਦੇ ਵੀ ਗੱਲ
ਹੋਵੇ ਤਾਂ ਕਹਿ ਦੇ।
ਓ ਯਾਰ, ਤੂੰ ਕੱਲ
ਉਹ ਵੀ
ਲੱਗੇ ਚੱਲ ਦੇ ਦੇ ਯਾਰ।
10.5
ਤੇਰੇ ਕਹਿਣ ਤੇ ਹੀ ਆ, ਚੱਲ
ਉਹਦਾ ਮੈਂ ਸਹੀ
ਲਾਇਆ ਸੀ ਨਾ?
ਕੋਈ ਨਹੀਂ।
ਗੱਲ ਦੱਸੀ ਆ ਫਿਰ,
ਕੱਲ 10.5
ਬੱਕਰਾ
10.5 ਤੇ ਮੈਂ ਕਿਹੜਾ ਕੱਲ ਦਿੱਤੇ ਆ?
ਲਾਇਆ ਸੀ, ਕੱਲ 10.5 ਲਾਇਆ ਸੀ।
ਹਾਂ ਹਾਂ, ਤੇ ਮੈਂ ਆਪਾਂ ਕਿਹੜਾ ਦਿੱਤੇ ਇਹਨੂੰ?
ਪਤਾ ਕੀ ਗੱਲ ਆ, ਬੱਕਰਾ ਮਰਦਾ।
ਮੈਂ ਪਤਾ ਕੀ,
ਉਹਦਾ ਤੇਰੇ ਪੱਠ ਲੈ ਲਾ ਕੱਲੀ, ਬੱਕਰਾ ਰਹਿਣ ਦੇ।
ਉਹ ਨਹੀਂ ਨਹੀਂ, ਉਹ ਨਹੀਂ, ਗੱਲ ਜਦੋਂ ਗੱਲ ਹੀ ਜੋੜੀ ਦੀ ਹੋ ਗਈ ਫਿਰ ਉਹਦੇ ਚ
ਨਹੀਂ ਨਹੀਂ ਨਹੀਂ, ਗੱਲ ਤੂੰ
ਨਹੀਂ, ਕੋਈ ਗੱਲ ਨਹੀਂ, ਅੱਡੋ ਅੱਡ ਮੁੱਲ ਤਾਂ ਇੱਕੋ ਜਿਹਾ ਹੀ ਆ ਦੋਨਾਂ ਦਾ।
ਬਾਈ ਯਾਰ ਕੱਲ ਲਾਇਆ ਸੀ ਨਾ 10.5 ਬਾਊ ਨੇ, ਮੰਨ ਜਾਏਗਾ ਹੁਣ?
ਹਾਂ, ਨਹੀਂ ਆਪਾਂ 10.5 ਤੇ ਦੇਣੇ ਨਹੀਂ ਬਈ, ਫਿਰ ਕੱਲ ਦੇ ਦਿੰਦੇ।
ਲੈ ਫੇਰ ਯਾਰ ਮੈਂ ਤਾਂ 500 ਪੁੱਛਿਆ ਹੀ ਨਹੀਂ ਬਾਊ ਤੋਂ ਅਜੇ।
ਨਹੀਂ, ਹੁਣ ਕਿੰਨੇ ਲੱਗੇ ਇਹਨਾਂ ਦੇ?
ਓ ਯਾਰ ਮੈਂ ਤਾਂ ਕਿਹਾ ਹੀ ਨਹੀਂ ਯਾਰ, ਮੈਂ ਤਾਂ ਚੱਲ
ਗੁੱਟੀ ਲਾਤੀ
ਗੁੱਟੀ ਲਾ ਕੇ ਯਾਰ, ਗੁੱਟੀ ਕੀ, ਮੈਂ ਤਾਂ ਯਾਰ
ਕੀ ਮੈਂ ਕਿਹਾ ਇੱਕ ਦੋ ਨਗ ਲੈ ਆਂਦੇ ਚੰਗੇ।
ਆ ਬਾਈ ਆਂਦਾ ਕੱਲ ਯਾਰ ਲਾਏ 10,000 ਰੁਪਇਆ
ਕੱਲ ਵਾਲੇ ਜਿੰਨੇ ਪਾਤੇ ਮੈਂ
ਉਹ
ਬਾਈ ਆਂਦਾ।
ਤਾਂ।
ਦਿਆ ਕਰੋ, ਛੱਡਿਆ ਕਰੋ ਨਗ, ਪਤਾ ਕਿ ਬੰਦਾ ਵੀ ਫੇਰ ਭੱਜਿਆ ਹੁੰਦਾ।
ਭਾਈ ਯਾਰ, ਜੇ 150 ਹੁੰਦਾ ਹੁੰਦਾ ਆਪਾਂ ਖੁਸ਼
ਹਾਂ
ਨਹੀਂ 100 ਦੇਖ, ਇੱਕ ਮਿੰਟ ਗੁੱਸਾ ਨਾ ਮੰਨੀ ਵੱਡੇ ਵੀਰ, ਅਸੀਂ ਵੀ ਗਾਂ ਇਕੱਠੇ ਹੀ
ਹੋ ਕੇ ਦਿੰਦੇ ਫਿਰ ਤਾਂ ਹਨਾ। ਹਾਂ,
ਹਾਂ,
ਕਰਨੇ ਆ, ਕਿਲੋ ਕਿਲੋ ਕਰਕੇ ਵੇਚਣਾ, ਤੂੰ ਆਪ ਸਿਆਣਾ,
ਨਹੀਂ ਨਹੀਂ, ਉਹ ਤਾਂ ਠੀਕ ਆ, ਉਹ ਤਾਂ ਕੋਈ ਗੱਲ ਨਹੀਂ,
ਕਿਲੋ ਕਿਲੋ ਕਰਾ ਕੇ।
ਮੰਦੇ ਦੇ ਦੇਣਾ, ਕੋਈ ਤੇਜ਼ੀ ਹੋਵੇ ਚੱਲ ਫਿਰ ਵੀ ਸਾਲਾ ਕੋਈ ਨਹੀਂ।
ਉਹ ਤਾਂ ਕੋਈ ਗੱਲ ਨਹੀਂ।
ਹਾਂ, ਇੱਕ ਮਹੀਨਾ ਸੌਣ ਦਾ ਇਹਨਾਂ ਨੇ
ਨਹੀਂ
ਹਾਂ, ਹੋਰ ਮੈਂ ਤਾਂ ਤੇਰੇ ਨਾਲ ਕੋਈ ਫਰਕ ਹੀ, ਤੂੰ ਕਿਹਾ ਕੱਲ ਲੱਗੇ ਆ, ਮੈਂ ਚੱਲ ਲੈ ਲਾ ਯਾਰ।
ਵਿਚਾਰਿਆਂ ਨੇ ਉਹਦੇ ਹਿਸਾਬ ਨਾਲ ਚੱਲਣਾ ਨਾ ਕਿਤੇ ਸਾਰੇ ਮਾਮੂਗਾ ਜੇ ਕੱਜ ਜਾਂ ਚੱਲ ਜਿੰਨੇ ਗੱਲ ਲੱਗੇ ਉਹਨੇ ਸਹੀ ਹੈ,
ਨਹੀਂ ਨਹੀਂ ਸਹੀ,
ਬਾਕੀ
ਜਮਾ ਸਹੀ ਹੈ, ਮੰਨ
ਨਹੀਂ
ਇਹ ਮੈਨੂੰ ਨਹੀਂ ਗੱਲ
ਗਿਆ
ਸਹੀ, ਨਹੀਂ ਸਹੀ ਹੋਈ ਬਾਈ ਯਾਰ, ਜਗਦੀਪ, ਆਪਾਂ ਇੰਨਾ ਕਹਿਣਾ ਹੀ ਨਹੀਂ ਸੀ ਜੇ ਸਹੀ ਹੁੰਦਾ।
ਦਾ ਪਤਾ ਵੀ ਬਿੱਟੂ ਨੇ ਤੇਰੇ ਨਾਲ ਉਹਨੇ ਵੀ ਤੇਰਾ ਸੌਦਾ ਬੱਕਰੀ ਦਾ ਹੋਇਆ ਕਿ ਨਹੀਂ ਹੋਇਆ।
ਬਾਈ ਯਾਰ, ਜਮਾ ਸਹੀ ਹੈ।
ਨਹੀਂ ਨਹੀਂ
ਉਹ ਕੱਲ ਵਾਲੇ ਕੱਲ ਜਿੰਨੇ ਕਰਤੇ
ਹਾਂ,
ਨਹੀਂ, ਕੱਲ ਜਿੰਨੇ
500 ਮੈਂ ਪਾਤਾ,
ਨਹੀਂ 500 ਦਾ ਫੇਰ ਦੱਸ।
ਕੱਲ ਫਿਰ ਕੱਲ ਹੀ ਵੇਚ ਲੈਂਦੇ।
ਮੈਂ ਪਾਤਾ ਬਿਨਾ ਪੁੱਛੇ ਤੋਂ, ਫਿਰ ਕੱਲ ਜਿੰਨੇ ਕਰਤੇ ਕੁਝ ਨਹੀਂ
ਨਹੀਂ ਨਹੀਂ
ਚੱਲ ਕੋਈ ਨਹੀਂ ਯਾਰ ਬਾਈ,
ਹੁੰਦਾ, ਰੱਖ ਫਿਰ ਕੋਈ ਯਾਰ।
ਨਹੀਂ ਯਾਰ ਬਾਈ,
ਸੌਦਾ ਤਾਂ ਦੇ ਨਾ।
ਪਹਿਲਾ ਸੌਦਾ ਪਹਿਲਾ ਸੌਦਾ ਏ,
ਨਹੀਂ, ਚਾਰ ਭੈਣ ਭਰਾਵਾਂ ਦੀ ਮੰਨੀ ਦੀ ਹੁੰਦੀ ਆ
ਹਾਂ,
ਨਹੀਂ
ਇਹ ਚੀਜ਼
ਪਹਿਲਾ ਸੌਦਾ ਵਿਚਾਰੇ
ਮੰਨੀ ਯਾਰ, ਘਾਟੇ ਨਾਲ ਥੋੜੀ ਵੇਚ।
ਤਾਂ ਦੇਖ,
ਸਹੀ ਗੱਲ ਆ।
ਤੂੰ ਆਪ।
ਦੇਖ ਚੀਜ਼ ਤਾਂ ਜਿੱਥੇ ਵੇਲਾ ਮੁੱਲ ਨਾਲ ਹੀ ਵਿਕਣੀ ਆ।
ਹਾਂ, ਵੇਟ ਮੁੱਲ ਹੀ
ਉਹਦਾ ਕੋਈ ਗੱਲ ਨਹੀਂ, ਫਿਰ ਖੜੇ
ਹਾਂ,
ਵਿਕਣੀ ਹੈ, ਵੇਟ ਮੁੱਲ ਹੀ ਵਿਕਣੀ ਆ, ਵੇਟ ਮੁੱਲ ਹੀ ਵਿਕਣੀ ਆ, ਬਸ ਤੂੰ ਆਪ ਵੇਖ ਲੈ।
ਆ, ਇਹ ਕਿਹੜਾ ਘਟਦੇ ਆ। ਨਹੀਂ ਵੇਚ, ਉਹ ਨਹੀਂ ਵਿਕਦੇ, ਨਹੀਂ ਹੁੰਦਾ ਫਿਰ।
ਕਿਉਂ ਐਂ ਕਰਦਾ ਫਿਰ? ਸੱਤਪਾਲ, ਮੰਨੀ ਦੀ ਹੁੰਦੀ ਹੈ। ਕਾਹਦੀ ਘਾਟ ਆ ਤੈਨੂੰ ਹੁਣ?
ਪੂਰੀ ਘਾਟ ਹੀ ਆ।
ਲੈ।
ਥੋੜੀ ਨਹੀਂ ਨਾ ਪੂਰੀ।
ਨਹੀਂ ਹੁਣ ਸਹੀ ਗੱਲ ਆ, ਵੈਸੇ ਜਾਇਜ਼ ਲੱਗ ਗਿਆ ਬਾਈ ਪੈਸੇ।
ਨਹੀਂ, ਜਮਾ ਸਹੀ ਲਾਤੇ ਫਿਰ ਉਹਨੇ ਵੀ ਪਏ, ਉਹਨੇ ਵੀ ਕਿਲੋ ਮੰਨ ਲਾ।
ਨਹੀਂ, ਵੇਚਣੇ ਦਾ ਕਿਲੋ ਕਿਲੋ ਕਰਕੇ ਆ।
ਤੂੰ ਸਾਡੇ ਦੱਸ ਕੇ ਨਾ ਬਿੱਟੂ ਨੇ ਭਾ ਸੌਦਾ ਨਹੀਂ, ਫਲਾਨੇ ਨੇ ਨਹੀਂ ਹੋਣ ਦਿੱਤਾ, ਤਿਉਂਕੇ ਨਹੀਂ ਹੋਣ ਦਿੱਤਾ।
ਤੇ ਨਹੀਂ, ਆਪਾਂ ਲਾਏ ਦੱਸਿਆ, ਆਪਾਂ ਕਿਹੜਾ ਉਹਨਾਂ ਨੂੰ ਕਿਹਾ ਵੀ ਇਹਨਾਂ ਦੇ ਲੈ ਜਾ।
ਹਾਂ, ਨਹੀਂ ਚੱਲ ਆਏ ਆ ਤਾਂ ਫਿਰ ਹੈ
ਰਾਤ 12.5 ਦੇ ਲੈ ਜਾ, 12.5 ਦੇ ਲੈ ਜਾ।
ਬਾਊ।
ਪੱਠ ਦੇ ਕਿੰਨੇ ਲੈਣੇ ਗੱਲੀ ਦੇ?
ਤੈਨੂੰ ਦੱਸਤਾ ਫਿਰ 65 6500 ਦੇ ਹਿਸਾਬ ਨਾਲ ਕਹੀ, ਮੈਂ ਤਾਂ 13 ਬੰਦਾ ਹੀ, ਚੱਲ ਲੈ ਜਾ ਪੱਠ। ਪੱਠ ਚੰਗੀ ਆ, 6500 ਦੀ ਲੈ ਜਾ ਫਿਰ।
ਤੂੰ ਤਾਂ ਇਕੱਠੇ 6-6000 ਦੇ ਆਂਦਾ ਤੇ ਇਕੱਠਾ ਡੱਗ
12.5 ਦੇ ਕਿਹਾ, ਉਹ 250 ਉੱਤੇ ਬੰਦਾ।
ਬਾਊ ਜੀ ਵੇਖੋ ਜੇ ਮਾੜਾ ਮੋਟਾ ਵਿੱਚੋਂ ਚੱਲ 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 ਜਾਂਦੇ।
ਵੇਖੋ ਯਾਰ, ਮੈਂ ਜੇ ਕਸਰ ਛੱਡੀ ਆ ਤਾਂ ਦੱਸ ਦੇ। ਤੂੰ 500 ਤੂੰ ਵੀ ਪਾਤਾ, ਆਪਾਂ ਤਾਂ ਵੀ ਨਹੀਂ ਭੱਜੇ।
ਹਾਂ,
ਹੁਣ ਉਹਦਾ ਬਾਈ ਦੀ ਇੱਛਾ ਹੈ।
ਉਹ ਨਹੀਂ, ਤੂੰ ਕਿਹਾ ਬੱਕਰਾ ਨਹੀਂ ਫਿੱਟ, ਬੱਕਰਾ ਨਹੀਂ ਫਿੱਟ, ਤਾਂ
ਉਹ ਲੈ ਯਾਰ,
ਉਹ ਨਹੀਂ
ਪੱਠ ਲੈ ਲਾ।
ਫਿੱਟ ਨੂੰ ਤਾਂ ਕੀ ਆ ਭਲਾ, ਸਾਰੀ ਪਾ ਦੇ।
ਬਾਈ ਯਾਰ, ਉਹਨੇ
ਫਿੱਟ ਫੁੱਟ ਦਾ ਨਹੀਂ ਹੁੰਦਾ, ਫਿੱਟ ਤਾਂ ਚੱਲਦੇ ਹੀ ਰਹਿੰਦੀਆਂ।
ਇਹਦਾ ਵਜਨ ਦੇ ਉਹ ਮੁੱਲ ਦੇ ਹਿਸਾਬ ਜਜੇ ਨਾਲ ਆ ਨਾ, ਉਹ ਤਾਂ ਕਹਿੰਦਾ।
ਫਿੱਟ ਉਹ ਬਿਨਾਂ ਕਹੇ ਹੁਣੇ 500 ਪਾਤਾ, ਮੈਂ ਚੱਲ ਪਾਤਾ ਤਾਂ ਠੀਕ।
ਇਹਨੇ 12.5 ਕਿਹਾ ਤੇ ਉਹਨੇ 10.5 ਲਾਤਾ, ਫਰਕ 2000 ਦਾ।
ਪਰਚੀ ਪਾ ਕੇ ਉਹੀ ਸਾਲੇ 11 ਦੇ ਪੈ ਜਾਣੇ ਆ ਇਹ।
ਪਰਚੀ ਤਾਂ ਪੈਣੀ ਆ ਬਈ, ਮੈਨੂੰ ਵੀ ਪੈਣੀ ਆ, ਉਹਦਾ 200
ਉਹ ਕੋਈ ਨਹੀਂ ਭਰਾ, ਪਰਚੀ
ਤੇ ਗੱਲ ਉਹੀ ਆ ਗਈ ਹੁਣ ਤਾਂ।
ਉਹਦਾ ਪਰਚੀ ਦਾ।
ਭਰਾਵਾ ਦੋਨੀ ਨਾ ਦਿਓ, ਤੁਸੀਂ
ਨਹੀਂ ਨਹੀਂ,
ਉਹ
ਸੌਦਾ ਕਰੋ।
ਪਰਚੀ ਦਾ ਕਿਉਂ ਨਾ ਦਿਓ ਯਾਰ, ਪਹਿਲੀ ਮੰਡੀ ਆਏ ਆ
ਨਹੀਂ, ਉਹ ਗੱਲ ਯਾਰ ਅਕਸਰ
ਕਿਹੜੀ
ਪਰਚੀ
ਗੱਡੀ ਵੀ ਆਊਗੀ, ਲੱਦ ਕੇ
ਗੱਲ ਆ ਫਿਰ?
ਪਰਚੀ ਦਾ ਦੇਵਾਂਗੇ, ਪਰਚੀ ਦਾ ਦੇਵਾਂਗੇ।
ਵੀ ਲਿਆਊਗੀ, ਪਾਣੀ ਤੇ ਤਾਂ ਆਉਣੀ ਨਹੀਂ ਉਹ ਵੀ।
ਉਹ ਮੈਂ ਵਿਚਾਲੇ ਉੱਠ ਗਿਆ ਨਾ, ਇਹ ਦੋਨੇ ਦੂਰ ਹੋ ਜਾਣਗੇ।
ਨਹੀਂ, ਬਾਈ ਨੂੰ ਲਿਆ ਉਰੇ।
ਆ ਜਾ ਸਤਪਾਲ।
ਲੈ ਵੀ ਪਰਵਿੰਦਰ ਲੈ ਗਿਆ ਬਾਈ ਨੂੰ ਵੀ ਸਾਈਡ ਤੇ। ਲੈ ਵੀ ਪਰਵਿੰਦਰ ਹੁਣ ਸਿਰ
1000 ਰੁਪਏ ਦੇ ਹੋਏ।
ਨਹੀਂ ਬੋਲੀ ਨਾ ਬਾਈ।
ਆ ਜਾ ਹੋਰ ਯਾਰ, ਗਿਣ ਲੈ।
ਬਾਈ ਜੀ
ਸਹੀ ਗੱਲ ਹੈ ਬਾਈ, 11 ਦੇ ਕਰਤੇ।
ਲਿਖਾਈ ਲਖੂਈ ਦਾ ਦੱਸ ਦੋ ਬਾਈ, ਮੁੜ ਕੇ ਰੌਲਾ ਪੈਂਦਾ ਬਾਅਦ ਚ।
ਆਪੋ ਆਪਣੀ ਕਰਾਵਾਂਗੇ ਯਾਰ।
ਚੱਲ ਆਪੋ ਆਪਣੀ।
ਚੱਲ
ਉਹ ਨਹੀਂ ਯਾਰ, ਫੇਰ ਉਹੀ ਮਾਰਦਾ ਦਾ ਤੂੰ ਯਾਰ।
ਓ ਯਾਰ, ਕੁਛ ਨਹੀਂ ਆਂਦਾ, ਨਹੀਂ ਮਰਦਾ ਯਾਰ, ਕੁਛ ਨਹੀਂ ਹੁੰਦਾ
ਤੇ ਤੂੰ ਕਿਹਾ 500, ਮੈਂ ਕਿਹਾ ਤੂੰ ਲਿਖਾਈ ਉਹਦੀ ਕਰਾ ਦੀ, ਨਹੀਂ
ਨਹੀਂ,
ਯਾਰ।
ਐ ਨਾ ਕਰਿਆ ਕਰ।
ਫੇਰ ਤਾਂ ਫਾਇਦਾ ਨਹੀਂ, ਲੈ ਰਹਿਣ ਦੇ, ਕੋਈ ਗੱਲ ਨਹੀਂ।
200 ਚੱਲ ਕਰਾ ਦੇ।
ਨਹੀਂ ਨਹੀਂ ਚੱਲ ਕੋਈ ਨਹੀਂ ਯਾਰ, ਆਪੋ ਆਪਣੀ ਸਹੀ ਆ, ਕੋਈ ਚੱਕਰ ਹਾਂ ਹੈ ਤਾਂ 200 ਨਾਲ ਕੋਈ ਫਰਕ ਨਹੀਂ ਪੈਂਦਾ।
ਉਹਦਾ।
ਲੈ ਵੀ ਲਿਖਾਈ ਆਪੋ ਆਪਣੀ ਕਰੀ, ਤੁਹਾਨੂੰ ਜਾਨਵਰ ਕਰਾ। ਇੱਕ ਆ ਪੱਠ ਆ ਦੋਸਤੋ,
ਆ ਵੇਲਾ ਮਲਾਈ ਜਾਂਦੇ ਆ।
ਇੱਕ ਆ ਬੱਕਰਾ। ਪੱਠ ਦੇ ਬੱਕਰੇ ਦਾ ਸੌਦਾ ਹੋਇਆ ਦੋਸਤੋ।
ਕੀ ਕਰਕੇ ਇਹਨੂੰ ਵੀ ਵਿਚਾਰੇ
ਪਰਵਿੰਦਰ ਕਿੰਨੇ ਚ ਕਰਵਾਤੇ ਬਾਈ? ਕਿੰਨੇ ਚ ਹੁਣ ਕਰਵਾਤੇ?
11,000 ਚ ਲਿਖਾਈ ਉਹਦੀ।
ਲਿਖਾਈ ਆ।
ਠੀਕ ਹੈ।
ਦੇਖ ਬਈ।